ਇੱਥੇ ਆਪਣੇ ਹੀ ਬੰਦੇ ਨੇ ਕਿਹਾ ਵੀ ਸਰ ਪੁੱਛਣ ਤੇ ਹੀ ਹੈ। ਗੱਡੀ 'ਚ ਖੜੀ ਹੈ ਕਿੱਥੇ ਉਹ?
ਆਪ ਪਿੱਛੇ ਖੜੀ ਹੈ ਜੀ।
ਹਾਂ, ਲਿਆਓ, ਲਾਓ ਇੱਥੇ ਹੀ, ਇੱਥੇ ਹੀ ਲਾ ਲਓ, ਆ ਜਾਓ।
ਉਰੇ ਲਾਓ, ਆਪਾਂ ਡਿਸਕਸ ਕਰਨਾ ਮੈਂ। ਪਾਣੀ ਇੱਧਰ ਦੀ ਓਵਰਫਲੋ ਹੋ ਕੇ ਇੱਧਰ ਦੀ ਇਹ ਇੱਧਰ ਦੀ ਓਵਰਫਲੋ ਹੋ ਕੇ ਫਿਰ ਗੈਪ ਦੀ ਪੁਲੀ ਦੇ ਵਿੱਚ ਦੀ ਗਿਆ ਸੀ।
ਉੱਥੋਂ ਤੋੜਨਾ ਪੈਂਦਾ ਹੈ, ਹਾਂਜੀ।
ਹੁਣ ਮਸਲਾ ਕੀ ਆ, ਆਪਣੇ ਕੋਲ ਦੋ ਪ੍ਰਾਵਧਾਨ ਨੇ। ਇੱਕ ਤਾਂ ਜੇ ਦੇਖੋ, ਜੇ ਤਾਂ ਥੋੜਾ ਪਾਣੀ ਆਉਂਦਾ ਫਿਰ ਤਾਂ ਇਹ ਪੈਪ ਤੇ ਇਹ ਆਪਣੀ ਸੰਭਾਲ ਲੂਗਾ ਆਹ ਪੈਪ, ਪਰ ਜੇ ਵੱਧ ਪਾਣੀ ਆਉਂਦਾ ਕਿਸੇ ਵਕਤ ਫਿਰ ਇਹ ਪੈਪ ਦੀ ਕਪੈਸਿਟੀ ਨਹੀਂ ਉਹਨਾਂ ਪਾਣੀ ਸੰਭਾਲ ਸਕੇ, ਫਿਰ ਇਹ ਪਾਣੀ ਹੈ ਜਿਹੜਾ ਆਪਣੇ ਆਪ ਨੈਚੁਰਲ ਵੇ ਬਣਾ ਕੇ ਗੈਬ ਦੀ ਪੁਲੀ ਦੇ ਥੱਲੇ ਹੀ ਲੰਘਦਾ।
ਸੰਭਾਲ ਲਓ।
ਇੱਕ ਤਾਂ ਇਹ ਜਿਹੜੀ ਆ ਇਹਦੇ 'ਚ ਸਿਲਟਿੰਗ ਆਈ ਹੋਈ ਆ, ਇੱਕ ਤਾਂ ਇਹ ਆਪਾਂ ਸਿਲਟਿੰਗ ਕਲੀਅਰ ਕਰਾਓ, ਕੋਈ ਬੰਦੇ ਲਾ ਕੇ ਨਾ ਇਹਦੀ ਮੈਡਮ
ਠੀਕ
ਜੀ ਸਰ।
ਇਹਦੀ ਸਿਲਟਿੰਗ, ਇਹਦੀ ਡੀਸਿਲਟਿੰਗ ਕਰਾਓ। ਇਹ ਦੇਖੋ, ਇਹ ਜਿਹੜਾ ਭਰਿਆ ਹੋਇਆ ਇਹਨੂੰ ਆਪਾਂ ਖਾਲੀ ਕਰਾਈਏ, ਇਹ ਸਾਰਾ ਪੈਪ ਐ ਪਿੱਛੇ ਦੀ ਘੁੰਮ ਕੇ ਜਾਂਦਾ। ਦੂਸਰਾ ਜਿਹੜਾ ਹੈ ਇਹਦੇ ਰਾਸਤੇ ਦੇ ਵਿੱਚ ਇੱਧਰ ਨੂੰ ਜੇ ਤੁਸੀਂ ਦੇਖੋ, ਜਦੋਂ ਇਹ ਪਾਣੀ ਆਉਂਦਾ ਤਾਂ ਘੱਟ ਪਾਣੀ ਤਾਂ ਉੱਧਰ ਦੀ ਚੱਲ ਜੂਗਾ, ਸਾਨੂੰ ਕੋਈ ਇਸ਼ੂ ਨਹੀਂ। ਜੇਕਰ ਪਾਣੀ ਹੈ ਵੈਸੇ ਕੋਈ ਇਹ ਹਲੇ ਤੱਕ ਆਪ ਸਫਾਈ ਕਰਾਈ ਸੀ ਵੀ ਕਿੰਨੀ ਕੁ ਸਫਾਈ ਆ ਉਹ ਵੀ ਦੇਖ ਲਈਏ, ਫਿਰ ਇਹਦੇ ਪਰਲੇ ਪਾਸੇ ਵੀ ਇੱਕ ਵਾਰ ਦੇਖ ਲਈਏ। ਆ ਜਾਓ ਉੱਥੇ।
ਹੈਲੋ, ਹਾਂ, ਜਦ ਤੈਨੂੰ ਫੋਨ ਕੱਟਦਾ ਹੁੰਦਾ ਫਿਰ ਬਾਹਲਾ ਪੰਗਾ ਨਾ ਪਾਇਆ ਕਰ।
ਹਾਲ ਦੇਖ ਲਓ, ਇਹ ਇੰਨੀਆਂ ਇੰਨੀਆਂ ਖਾਰਾਂ ਪਈਆਂ ਹੋਈਆਂ ਇੰਨੇ ਇਹ ਕਿੱਥੋਂ ਤੁਸੀਂ ਹੁਣ ਦੇਖੋ ਵੀ ਅੱਗੇ ਨੂੰ ਆਓ,
ਨਹੀਂ ਕੱਪੜੇ ਮਾਰਦਾ।
ਉੱਪਰ ਇਹਦੇ ਇੰਨਾ ਵੇਟ ਪਿਆ, ਬਾਈ ਚਾਂਸ ਵੱਡਾ ਟਰੱਕ ਹੈਵੀ ਲੋਡ ਉਰੇ ਸਾਈਡ ਤੇ ਦੀ ਲੰਘ ਜਵੇ, ਇਹ ਧਸੂ ਨਹੀਂ ਤਾਂ ਹੋਰ ਕੀ ਹੋਊਗਾ।
ਉਹਨਾਂ ਨੂੰ ਲਿਖਤਾ ਜੀ, NHI madam ਨਾਲ ਗੱਲ ਹੋਈ ਸਵੇਰੇ ਵੀ, ਉਹਨੂੰ ਕਿਹਾ ਜਿਹੜੇ ਆ ਛੋਟੇ ਮੋਟੇ ਖੱਡੇ ਨੇ ਇਹ ਵੀ ਭਰਵਾ ਦੇਣੇ।
ਇਹ ਖੱਡੇ ਵੀ ਭਰਵਾਓ, ਉਹਨੂੰ ਇਹਦੀ ਫੋਟੋਆਂ ਖਿੱਚ ਕੇ ਭਜਵਾਓ, ਉਹਨੂੰ ਕਹਾ ਵੀ ਉਰੇ ਵੱਡਾ ਹਾਦਸਾ ਜੇ ਹੋ ਗਿਆ ਤਾਂ ਨਿਰੇ ਪੁਰੇ ਤੁਸੀਂ ਜ਼ਿੰਮੇਵਾਰ ਹੋਵੋਗੇ।
ਠੀਕ ਹੈ।
ਕਰੋੜਾਂ ਰੁਪਈਆ ਟੋਲ ਟੈਕਸ ਇਕੱਠਾ ਕਰਦੇ ਨੇ, ਕਰੋੜਾਂ ਰੁਪਈਆ, ਕਰੋੜਾਂ ਰੁਪਈਆ ਟੋਲ ਟੈਕਸ ਇਕੱਠਾ ਕਰਦੇ ਆ। ਹਾਲਾਤ ਦੇਖ ਲਓ, ਆ ਖਾਰ ਪਈ ਹੋਈ ਦੇਖੋ, ਆ ਦਿਖਾਇਓ ਜਿਵੇਂ ਕੀ ਹਾਲਾਤ ਹੋਣਗੇ ਇਹਦੇ।
ਤਰੇੜ ਆ ਗਈ ਜੀ। ਆਹ ਤਾਂ ਕਹਿੰਦਾ ਪੋਲ ਢੋਲੀ
ਇਹ ਹਾਲਾਤ
ਲੋਕੇਸ਼ਨ ਤੇ ਫੋਟੋ ਅਟੈਚ ਕਰਾ ਲਓ, NHI ਨੂੰ ਭੇਜ।
ਹੋਈ ਪਈ ਆ ਸਾਲੀ। ਵਿੱਚੋਂ ਉੱਪਰ ਤੇਰਣਾ ਹੀ ਨੇ।
ਕੋਈ ਉਰੇ ਹੈਵੀ ਟ੍ਰੈਫਿਕ ਆ ਕੇ ਇਹ ਧੱਸ ਜਾਣੀ ਆ, ਇੱਧਰ ਨੂੰ ਆ ਜਾਓ, ਇਹ ਕੋਈ ਪਤਾ ਨਹੀਂ ਹੁੰਦਾ ਇਹਦਾ।
ਪਿੱਛੇ ਹੀ ਰਹੋ ਯਾਰ, ਤੁਸੀਂ ਨਾ ਡਿੱਗ ਪਿਓ, ਪਿੱਛੇ ਰਹੋ।
ਥੱਲਿਓ ਖਾਲੀ ਆ ਇਹ, ਉਹ ਦੇਖੋ ਉੱਥੇ ਤਰੇੜ ਪੈ ਗਈ, ਉੱਥੇ ਤੱਕ ਜਾਊ ਇਹ।
ਥੋੜਾ ਪਿੱਛੇ ਹੋ ਜਾਓ। ਕੀ ਹਾਲ ਹੈ? ਕਿਹੜੀ ਗੱਲ
ਫੋਟੋ ਮਾਰ ਲਈ ਗਿਆ।
ਐਸਡੀਐਮ ਸਾਹਿਬ ਆਇਓ।
ਜਿਹੜੀ ਜੈਟਿੰਗ ਮਸ਼ੀਨ ਆ ਨਾ, ਇਹਨੂੰ ਜੈਟਿੰਗ ਨਾਲ ਇੱਕ ਵਾਰ ਸਾਫ਼ ਕਰਾ ਲਓ। ਉਹ ਜਿਹੜਾ ਇਹ ਉਹਨਾਂ ਦਾ ਜੀਟੀ ਰੋਡ ਤੇ ਡਰੇਨ ਨੇ, ਇਹ ਡਰੇਨਾਂ ਦਾ ਪਾਣੀ ਦੇਖੋ ਇੱਥੇ ਆ ਰਿਹਾ, ਇੱਧਰੋਂ ਵੀ ਆ ਰਿਹਾ, ਦੇਖੋ ਇੱਧਰੋਂ ਵੀ ਆ ਰਿਹਾ ਡਰੇਨਾਂ ਦਾ। ਹੁਣ ਇਹ ਡਰੇਨਾਂ ਦਾ ਪਾਣੀ ਇਹਦੇ ਵਿੱਚ ਆ ਤਾਂ ਰਿਹਾ, ਇਹ ਹੁਣ ਅੱਗੇ ਕ੍ਰਾਸ ਤੇ ਜਾ ਰਿਹਾ ਕਿੱਥੇ। ਆ ਜਾਓ ਇੱਕ ਵਾਰ ਹੁਣ ਇਹਨੂੰ ਸੈਂਟਰ 'ਚ ਵੀ ਚੈੱਕ ਕਰ ਲਓ। ਦੇਖੋ ਇਹ ਨਾ ਪੂਰੇ ਕੈਚਮੈਂਟ ਏਰੀਆ ਬਣਦਾ, ਉਰੇ ਖਿੰਡ ਜਾਂਦਾ ਕੈਚਮੈਂਟ ਏਰੀਆ। ਫਿਰ ਜਦ ਇਹ ਪਾਣੀ ਵੱਧਦਾ, ਫਿਰ ਇਹ ਅੰਬੂਜਾ ਸਿਟੀ ਦੇ ਵਿੱਚ ਦੀ ਉੱਥੇ ਐਂਟਰ ਕਰਕੇ ਚੌਂਕ ਜਾਂਦਾ। ਉਹ ਚੌਂਕ ਤੋਂ ਇਹ ਪਾਣੀ ਫਿਰ ਡਿਵਰਟ ਹੁੰਦਾ, ਲੋ ਲਾਈਂਗ ਏਰੀਆ ਉਹ ਹੈ, ਉੱਥੋਂ ਫਿਰ ਡਿਵਰਟ ਹੋ ਕੇ ਬਾਹਰ ਜਾਂਦਾ ਬੁੱਲੇਪੁਰ ਰੋਡ ਕੰਨੀ। ਸੋ ਦੇਖੋ ਪਿਛਲੀ ਵਾਰ ਆਪਾਂ ਮਤਲਬ ਕਿ ਬਹੁਤ 2023 ਦੇ ਵਿੱਚ ਜਾਣੀ ਕਿ ਬਹੁਤ ਔਖਾ ਬਚਾਇਆ ਸ਼ਹਿਰ, ਬੜੀ ਦਿਨ ਰਾਤ ਮਿਹਨਤ ਕਰਨੀ ਪਈ, 3 ਦਿਨ ਸਾਨੂੰ ਲੱਗਣਾ ਪਿਆ, ਦਿਨ ਰਾਤ ਜੁਟਣਾ ਪਿਆ ਤਾਂ ਸ਼ਹਿਰ ਬਚਿਆ, ਨਹੀਂ ਤਾਂ ਪਰਲਾ ਪਾਸਾ ਵੀ ਸਾਰਾ ਹੜ੍ਹ ਗਿਆ ਸੀ, ਇੱਧਰਲਾ ਵੀ ਸਾਰਾ ਹੜ੍ਹ ਗਿਆ ਸੀ। ਅਸੀਂ ਚਾਹੁੰਦੇ ਹਾਂ ਵੀ ਹੁਣ ਹਜੇ ਤੱਕ ਦੇਖੋ ਹਜੇ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਪ੍ਰੀਕਾਸ਼ਨ ਲੈਣੇ ਆਪਣਾ ਫਰਜ਼ ਬਣਦਾ। ਸੋ ਇਹਨੂੰ ਤੁਸੀਂ ਜਿੱਥੇ ਇੱਥੇ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ ਸਾਰੀ ਠੀਕ ਕਰਾ ਦਿਓ, ਤਾਂ ਜੋ ਜੇ ਬਾਈ ਚਾਂਸ ਕੱਲ੍ਹ ਘਲਾ ਨੂੰ ਕੋਈ ਆਹੀ ਜੀ ਆਪਣੇ ਕੋਲ ਸਿਚੁਏਸ਼ਨ ਬਣਦੀ ਹੈ ਤਾਂ ਫਿਰ ਜਾਣੀ ਕਿ ਆਪਾਂ ਨੂੰ ਮੌਕੇ ਸਿਰ ਕੋਈ ਭੱਜਣਾ ਨਾ ਪਵੇ, ਹੈ ਨਾ।
ਧੰਨਵਾਦ।
ਇਸ ਕੰਮ 'ਚ ਮਤਲਬ ਅਵੇਸਲਾਪਨ ਨਾ ਕਰਿਓ ਬਸ ਜਮਾਂ ਹੀ।
ਨਹੀਂ ਸਰ, ਸਵੇਰੇ।
ਹੁਣ।
ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਛੋਟੇ ਜਿਹੇ ਸੁਨੇਹੇ ਤੇ ਅੱਜ ਖੰਨਾ ਦੇ ਸਾਡੀ ਜਿਹੜੀ ਗੈਬ ਦੀ ਪੁਲੀ ਆ ਉੱਥੇ ਪਹੁੰਚੇ ਹੋ। ਅੱਜ ਮੇਰੇ ਨਾਲ ADC Khanna Shikha Bhagat ji, SDM Khanna Barinder Singh Dhillon ji ਤੇ ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ, ਉਹਨਾਂ ਦੇ ਨਾਲ ਜਿਹੜੇ ਸਾਡੇ EO executive ਅਫਸਰ ਮਿਊਨਸੀਪਲ ਕਮੇਟੀ ਦੇ, BDPO panchayat ਦਫ਼ਤਰ ਤੋਂ ਤੇ ਸਾਡੇ ਜਿਹੜੇ ਡਰੇਨੇਜ ਡਿਪਾਰਟਮੈਂਟ ਦੇ ਐਕਸੀਅਨ SDO, irrigation department ਦੇ ਐਕਸੀਅਨ SDO, ਜਿੰਨੇ ਅਫਸਰ ਸਾਹਿਬਾਨ ਨੇ ਅੱਜ ਉਰੇ ਸਾਰੇ ਜਣਿਆਂ ਨੂੰ ਬੁਲਾਇਆ ਗਿਆ। ਔਰ ਬੁਲਾ ਕੇ ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਜਿਹੜਾ ਪੰਜਾਬ ਹੈ ਆਪਣਾ, ਉਹ ਜਿਹੜੀ ਸਾਡੀ ਬਾਰਡਰ ਬੈਲਟ ਹੈ ਉਹ ਹੜ੍ਹਾਂ ਦੀ ਮਾਰ ਥੱਲੇ ਹੈ ਔਰ ਬਹੁਤ ਵੱਡੇ ਸਤਰ ਦੇ ਉੱਤੇ ਪੰਜਾਬ ਦਾ ਨੁਕਸਾਨ ਹੋ ਗਿਆ। ਇਹ ਕੁਦਰਤੀ ਆਪਦਾ, ਇਹਦਾ ਕਿਸੇ ਨੂੰ ਜੱਜਮੈਂਟ ਤਾਂ ਹੁੰਦੀ ਨਹੀਂ ਵੀ ਕੁਦਰਤ ਨੇ ਆਪਣਾ ਕਿਹੋ ਜਿਹਾ ਰੂਪ ਦਿਖਾਣਾ। ਮਨੁੱਖ ਨੇ ਕੁਦਰਤ ਨਾਲ ਵੱਡੀ ਛੇੜਖਾਨੀ ਕੀਤੀ ਹੈ, ਜਿਹਦਾ ਖਾਮਿਆਜਾ ਜਿਹੜਾ ਉਹ ਸਾਨੂੰ ਅੱਜ ਕੁਦਰਤ ਦੇ ਨਾਲ ਛੇੜਖਾਨੀ ਕਰਕੇ ਭਰਨਾ ਪੈ ਰਿਹਾ। ਕੁਦਰਤ ਆਪਣੀ ਜਗ੍ਹਾ ਕਦੇ ਨਹੀਂ ਛੱਡਦੀ, ਕੁਦਰਤ ਆਪਣੀ ਜਗ੍ਹਾ ਨੂੰ ਹਰੇਕ ਰੂਪ ਦੇ ਵਿੱਚ ਲੈ ਲੈਂਦੀ ਹੈ। ਸੋ ਅੱਜ ਉਸੇ ਦਾ ਨਤੀਜਾ ਕਿ ਅੱਜ ਚਾਹੇ ਬਾਹਰਲੇ ਸੂਬੇ ਜਿਹੜੇ ਨਾਲ ਲੱਗਦੇ ਸਾਡੇ ਬਾਰਡਰ ਸਟੇਟਸ ਨੇ, ਉੱਥੋਂ ਜਿਹੜਾ ਪਾਣੀ ਹੈ, ਕਿਉਂਕਿ ਉਹਨਾਂ ਦਾ ਜਿਹੜਾ ਉਹ ਸਟੇਟਸ ਦਾ ਜਿਹੜਾ ਪੱਧਰ ਹੈ ਉਹ ਪੱਧਰ ਨੀਵਾਂ, ਇੱਧਰ ਨੂੰ ਪੰਜਾਬ ਕੰਨੀ ਨੂੰ ਨਿਮਾਣ ਹੈ। ਸੋ ਉਹਨਾਂ ਦਾ ਜਿਹੜਾ ਪਾਣੀ ਆ ਬੜੀ ਫੁੱਲ ਸਪੀਡ ਦੇ ਨਾਲ ਸਾਡੇ ਪੰਜਾਬ ਕੰਨੀ ਨੂੰ ਫਲੋ ਕਰਦਾ ਤੇ ਪੰਜਾਬ ਦੇ ਡੈਮਾਂ 'ਚ ਜਦੋਂ ਓਵਰਫਲੋ ਹੋਇਆ ਪਾਣੀ ਤਾਂ ਡੈਮਾਂ ਦੇ ਗੇਟ ਖੋਲ੍ਹਣੇ ਪਏ, ਤਾਂ ਬਹੁਤ ਵੱਡੇ ਸਤਰ 'ਤੇ ਜਾਣੀ ਕਿ ਬਾਰਿਸ਼ ਦਾ ਪਾਣੀ ਸੀ ਜਿਹੜਾ ਇਕੱਠਾ ਹੋ ਕੇ ਪੰਜਾਬ 'ਚ ਆਇਆ ਔਰ ਵੱਡਾ ਨੁਕਸਾਨ ਹੋਇਆ। ਔਰ ਇਹਦੇ ਲਈ ਪੰਜਾਬ ਦੀ ਜਿਹੜੀ ਸੰਗਤ ਹੈ ਉਹ ਦਿਨ ਰਾਤ ਜੁਟੀ ਪਈ ਹੈ, ਹਰੇਕ ਪਾਰਟੀ ਦੇ ਲੋਕ ਡਟੇ ਪਏ ਨੇ। ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਕੋਈ ਵੀ ਮੰਤਰੀ, ਕੋਈ ਵੀ MLA, ਕੋਈ ਵੀ ਪਾਰਟੀ ਦਾ ਅਹੁਦੇਦਾਰ ਨਹੀਂ ਇਹੋ ਜਿਹਾ ਹੋਊਗਾ ਜਿਹੜਾ ਔਨ ਗਰਾਊਂਡ ਜਾ ਕੇ ਉੱਥੇ ਜਿਹੜੇ ਫਲੱਡ ਅਫੈਕਟਡ ਏਰੀਏ ਨੇ ਉੱਥੇ ਕੰਮ ਨਹੀਂ ਕਰੂਗਾ। ਸੋ ਸਾਡੀ ਖੁਦ ਦੀ ਡਿਊਟੀ ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਲੱਗੀ ਹੋਈ ਹੈ। ਫਾਜ਼ਿਲਕਾ ਦੇ ਜਿਹੜੇ ਅਬੋਹਰ, ਫਾਜ਼ਿਲਕਾ ਤੇ ਜਲਾਲਾਬਾਦ ਏਰੀਏ ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਉੱਥੇ ਖੰਨੇ ਦੀ ਵੀ ਟੀਮ ਜਾ ਰਹੀ ਹੈ ਪ੍ਰੋਪਰਲੀ। ਅੱਜ ਫਿਰ ਮੇਰੇ ਜਿਹੜਾ ਆਪਣਾ ਹਲਕਾ ਜਿਹੜਾ ਖੰਨਾ ਹੈ, ਅਸੀਂ 2023 ਦੇ ਵਿੱਚ ਉਰੇ ਇੱਕ ਜਿਹੜੀ ਪੁਲੀ ਜਿੱਥੇ ਅੱਜ ਆਪਾਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹਨੂੰ ਗੈਬ ਦੀ ਪੁਲੀ ਕਹਿੰਦੇ ਆ। 2023 ਦੇ ਵਿੱਚ ਜਦੋਂ ਉਰੋਂ ਇੱਕ ਨਹਿਰ ਦਾ ਇੱਕ ਕਿਨਾਰਾ ਟੁੱਟਿਆ ਸੀ ਤਾਂ ਇਸ ਏਰੀਏ ਦੇ ਵਿੱਚ ਜਾਣੀ ਕਿ ਪਾਣੀ ਆਇਆ ਸੀ। ਉਦੋਂ ਅਸੀਂ ਸਾਰਿਆਂ ਨੇ ਦਿਨ ਰਾਤ ਮਿਹਨਤ ਕਰਕੇ ਇਹ ਜਿਹੜੀਆਂ ਦੋ ਗਲੀਆਂ ਦਾ ਤੁਸੀਂ ਹੁਣੇ ਕਵਰੇਜ ਕਰਕੇ ਆਏ ਆ, ਅਸੀਂ ਇਹਦੇ 'ਚੋਂ ਟਰੈਂਚਾਂ ਪੱਟੀਆਂ ਸੀ ਲੰਬੀਆਂ ਜੀਸੀਬੀ ਦੇ ਨਾਲ ਔਰ ਟਰੈਂਚਾਂ ਪੱਟ ਕੇ ਗੈਬ ਦੀ ਪੁਲੀ ਤੋਂ ਇਹ ਜਿਹੜਾ ਪਾਣੀ ਹੈ ਵਾਇਆ ਅੰਬੂਜਾ ਸਿਟੀ ਦਾ ਅੰਦਰ ਐਂਟਰ ਕਰਕੇ, ਜਾਣੀ ਕਿ ਅੰਦਰ ਸਿਟੀ 'ਚ ਨਹੀਂ ਜਾਣ ਦਿੱਤਾ। ਉਸ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਪਾਣੀ ਡਿਵਰਟ ਕਰਕੇ ਬਾਹਰੋਂ ਬਾਹਰ ਖੇਤਾਂ 'ਚ ਲੈ ਗਏ ਸੀ। ਸੋ ਇਸ ਵਾਰ ਹਜੇ ਤੱਕ ਕੋਈ ਟੈਨਸ਼ਨ ਦੀ ਗੱਲ ਨਹੀਂ, ਕੋਈ ਚਿੰਤਾ ਦੀ ਗੱਲ ਨਹੀਂ ਇਸ ਏਰੀਏ ਦੇ ਵਿੱਚ। ਆਪਣੇ ਜਿਹੜਾ ਆਪਣਾ ਇਲਾਕਾ ਖੰਨਾ ਹੈ, ਇਹਦੇ 'ਚ ਕੋਈ ਇਹੀ ਜਿਹੀ ਟੈਨਸ਼ਨ ਦੀ ਗੱਲ ਨਹੀਂ, ਕੋਈ ਹਲੇ ਕਿਤੋਂ ਐਸੀ ਕੋਈ ਖਬਰ ਨਹੀਂ ਆਈ। ਪਰ ਕਹਿੰਦੇ precaution is best than cure, ਜਿਹੜਾ ਪਰਹੇਜ਼ ਹੈ ਉਹ ਇਲਾਜ ਨਾਲੋਂ ਚੰਗਾ ਹੁੰਦਾ। ਸੋ ਆਪਾਂ ਪਰਹੇਜ਼ ਕਰਦੇ ਹੋਏ ਵੀ ਕੱਲ੍ਹ ਨੂੰ ਸਾਨੂੰ ਦਿੱਕਤ ਆਵੇ, ਆਪਾਂ ਨਾਈਨਥ ਆਰ ਤੇ ਉੱਤੇ ਭੱਜੇ ਨੱਠੇ ਫਿਰੀਏ ਤੇ ਜਾ ਕੇ ਅਸੀਂ ਫਿਰ ਮਤਲਬ ਕਿ ਕਦੇ ਪ੍ਰਸ਼ਾਸਨ ਨੂੰ ਦੋਸ਼ ਦਈਏ, ਕਦੇ ਇੱਕ ਦੂਜੇ ਨੂੰ ਦੋਸ਼ ਦਈਏ ਵੀ ਉਹਨੇ ਨਹੀਂ ਐਦਾਂ ਕੀਤਾ, ਇਹਨੇ ਨਹੀਂ ਐਦਾਂ ਕੀਤਾ। ਇੱਕ ਵਾਰ ਗੈਬ ਦੀ ਪੁਲੀ ਦੀ ਸਫਾਈ ਬਰਸਾਤਾਂ ਤੋਂ ਪਹਿਲਾਂ ਕਰਵਾ ਦਿੱਤੀ ਗਈ ਸੀ, ਔਨ ਰਿਕਾਰਡ ਹੈ ਸਾਡੇ ਕੋਲ। ਪਰ ਇਹ ਸਿਲਟਿੰਗ ਬਹੁਤ ਆਉਂਦੀ ਹੈ ਪਿੱਛੋਂ, ਸਿਲਟ ਆਉਣ ਕਰਕੇ ਇਹ ਫਿਰ ਪਾਈਪ ਨੇ ਜਿਹੜੇ, ਪਾਈਪਾਂ 'ਚ ਸਿਲਟ ਭਰ ਜਾਂਦੀ ਹੈ, ਪਾਣੀ ਦੇ ਨਿਕਲਣ ਦੀ ਨਿਕਾਸੀ ਨਹੀਂ ਹੁੰਦੀ। ਇੱਕ ਗੱਲ ਮੈਂ ਉਰੋਂ ਮਾਧਿਅਮ ਦੇ ਨਾਲ, ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਬਹੁਤ ਜ਼ਰੂਰੀ ਦੱਸਣਾ ਚਾਹੁੰਦਾ। NHAI, National Highway Authority of India ਵਰਗਾ ਨਿਕੰਮਾ ਮਹਿਕਮਾ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ। ਮੈਂ ਸ਼ਰੇਆਮ ਕਹਿਣਾ, ਕਰੋੜਾਂ ਰੁਪਈਆ ਟੈਕਸ ਇਕੱਠਾ ਕਰਦੇ ਨੇ, ਟੋਲ ਟੈਕਸ, ਕਿਸੇ ਗੱਡੀ ਨੂੰ ਜਾਣ ਨਹੀਂ ਦਿੰਦੇ, ਬਦਮਾਸ਼ੀ ਦੇ ਨਾਲ, ਡੰਡੇ ਦੇ ਨਾਲ ਟੈਕਸ ਇਕੱਠਾ ਕਰਦੇ ਆ। ਪਰੰਤੂ ਜਦੋਂ ਇਹਨਾਂ ਦੇ ਅਫਸਰਾਂ ਨੂੰ ਬੁਲਾ ਕੇ ਇਹ ਕਿਹਾ ਜਾਵੇ ਕਿ ਉਰੇ ਤੁਹਾਡੀ ਸੜਕ ਟੁੱਟੀ ਹੋਈ ਹੈ, ਇਹਦੀ ਘੱਟੋ ਘੱਟ ਪੈਚ ਵਰਕ ਕਰ ਦਿਓ, ਚੌਂਕਾਂ ਥੱਲੇ ਤੁਹਾਡੇ ਖੱਡੇ ਪਏ ਹੋਏ ਨੇ, ਇਹਨਾਂ ਦੇ ਪੈਚ ਵਰਕ ਕਰ ਦਿਓ। ਆ ਹੁਣੇ ਤੁਸੀਂ ਜਿਹੜੀ ਮੈਂ ਤੁਹਾਡੇ ਨਾਲ ਜਾ ਕੇ ਕਵਰੇਜ ਕਰਾ ਕੇ ਆਇਆ, ਸੜਕਾਂ ਸਾਈਡ ਤੇ ਖਾਰ ਪੈ ਚੁੱਕੀ ਹੈ ਮੀਂਹ ਦੇ ਪਾਣੀ ਦੇ ਨਾਲ, ਵੀ ਇਹਦੇ ਤੇ ਘੱਟ ਤੋਂ ਘੱਟ, ਮੈਨੂੰ ਸਮਝ ਨਹੀਂ ਆਉਂਦਾ, ਇਹ ਕੇਂਦਰ ਸਰਕਾਰ ਦੇ ਅਧੀਨ ਆਉਂਦਾ ਇਹ ਮਹਿਕਮਾ ਹੈ ਔਰ ਜੂੰ ਨਹੀਂ ਇਹਨਾਂ ਤੇ ਰਿੰਗਦੀ। ਇਹਨਾਂ ਦੇ ਅਫਸਰ ਨੇ ਜਿਹੜੇ ਟੋਟਲ ਕਰਪਟ ਅਫਸਰ ਨੇ, ਕਿੰਨੀਆਂ ਮੀਟਿੰਗਾਂ ਇਹਨਾਂ ਨਾਲ ਕਰ ਲਈਆਂ। ਹੁਣ ਜੇ ਇਹਨਾਂ ਨੂੰ ਮੈਂ ਤੁਹਾਡੇ ਮਾਧਿਅਮ ਦੇ ਨਾਲ ਇਹ ਕਹਿਣਾ ਚਾਹੁੰਦਾ ਕਿ ਜੇ ਤਾਂ ਤੁਸੀਂ ਇਹਦੀ ਰਿਪੇਅਰ, ਮੁਰੰਮਤ ਪ੍ਰੋਪਰ ਕਰਤੀ, ਕਿਉਂਕਿ ਹੁਣ ਇਸ ਸਮੇਂ ਬਰਸਾਤਾਂ ਦਾ ਸੀਜ਼ਨ ਹੈ, ਜੇ ਤਾਂ ਤੁਸੀਂ ਇਹਦੀ ਮੁਰੰਮਤ, ਕਿਉਂਕਿ ਅਸੀਂ ਆਪਣੇ ਵੱਲੋਂ ਲੈਟਰਾਂ ਜਾਰੀ ਕਰਤੀਆਂ ਤੁਹਾਨੂੰ, ਜੇ ਤਾਂ ਤੁਸੀਂ ਕਰੋਗੇ ਠੀਕ ਹੈ, ਨਹੀਂ ਫਿਰ ਦੁਬਾਰਾ ਤੁਹਾਡੇ ਅਫਸਰ ਸਾਡੇ ਇਸ ਏਰੀਏ 'ਚ ਵੜ ਕੇ ਦਿਖਾਉਣ। ਕਾਰਨ ਪਤਾ ਕੀ ਹੈ? ਤੁਸੀਂ ਰੁਪਈਏ ਇਕੱਠੇ ਕਰਨ ਆਉਂਦੇ ਹੋ, ਕੰਮ ਤੁਸੀਂ ਡੱਕਾ ਨਹੀਂ ਤੋੜਦੇ। ਫਿਰ ਸਾਨੂੰ ਚਾਹੇ ਸੜਕ ਤੇ ਜਾਮ ਲਾਣਾ ਪਵੇ, ਚਾਹੇ ਤੁਹਾਡੇ ਆਲਾ ਅਫਸਰਾਂ ਨੂੰ ਉਰੇ ਸੱਦਣਾ ਪਵੇ, ਕਿਸੇ ਵੀ ਹੱਦ ਤੱਕ ਜਾਣਾ ਪਵੇ, ਅਸੀਂ ਹਰੇਕ ਚਾਰਾਜੋਈ ਕਰਾਂਗੇ, ਕਿਉਂਕਿ ਤੁਹਾਡੇ ਡਿਪਾਰਟਮੈਂਟ ਦੇ ਵੱਲੋਂ, NHAI ਦੇ ਵੱਲੋਂ ਸਾਨੂੰ ਧੇਲੇ ਜਿੰਨੀ ਕਿਤੋਂ ਵੀ ਕੰਟਰੀਬਿਊਸ਼ਨ ਨਹੀਂ ਮਿਲਦੀ। ਪਰ ਜਿੱਥੇ ਤੱਕ ਗੱਲ ਰਹੀ, ਹੁਣ ਅਸੀਂ ਅੱਜ ਜਿਹੜੀ ਮੀਟਿੰਗ ਕੀਤੀ ਹੈ ਆਪਣੇ ਡਿਪਾਰਟਮੈਂਟਾਂ ਨੂੰ ਬੁਲਾ ਕੇ, ਇਹਨਾਂ ਨੂੰ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ ਕਿ ਕਿਤੇ ਵੀ ਅਵੇਸਲਾਪਣ ਨਹੀਂ ਹੋਣਾ ਚਾਹੀਦਾ। ਜਿੱਥੇ ਕਿਤੇ ਝਾੜੀ ਖੜੀ ਹੈ, ਝਾੜੀ ਸਾਫ਼ ਕਰਾਓ। ਜਿੱਥੇ ਕਿਤੇ ਪਾਈਪ 'ਚ ਡੀਸਿਲਟਿੰਗ ਹੋਣ ਵਾਲੀ ਹੈ, ਡੀਸਿਲਟਿੰਗ ਕਰਾਓ।
ਇੱਕ ਉੱਥੇ ਤੁਸੀਂ ਦੇਖਿਆ ਹੋਣਾ ਡਰੇਨੇਜ ਦੇ ਵਿੱਚ ਪਿੱਪਲ ਉੱਗਿਆ ਹੋਇਆ, ਇਹਨਾਂ ਨੂੰ ਕਿਹਾ ਉਹ ਪਿੱਪਲ ਹੈ, ਕੱਲ੍ਹ ਨੂੰ ਡਰੇਨੇਜ ਦਾ ਨੁਕਸਾਨ ਕਰਾਵੇ, ਪਿੱਪਲ ਸਾਫ਼ ਕਰਾਓ। ਜਿੱਥੇ ਕਿਤੇ ਵੀ ਕੋਈ ਮੇਜਰ ਲੈਣ ਦੀ ਜ਼ਰੂਰਤ ਹੈ, ਡੀਸਿਲਟਿੰਗ ਵਾਲੀ ਮਸ਼ੀਨ ਮੰਗਾ ਕੇ, ਪੰਪ ਮੰਗਾ ਕੇ ਟੈਂਕਰਾਂ ਦੇ ਨਾਲ ਇਹਨੂੰ ਖਾਲੀ ਕਰਾਓ, ਇੱਕਦਮ ਦਰੁਸਤ ਕਰਾਓ ਸਿਸਟਮ। ਸੋ ਤੁਹਾਡੇ ਮਾਧਿਅਮ ਦੇ ਰਾਹੀਂ ਤੁਸੀਂ ਕਵਰੇਜ ਤਾਂ ਇਹ ਪਤਾ ਕੀ ਹੈ, ਪੈਨਿਕ ਨਾ ਹੋਵੇ, ਪੈਨਿਕ ਨਾ ਬਣੇ। ਸੋ ਇਸ ਕਰਕੇ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਇਹ ਜਾਣਕਾਰੀ ਦੇ ਰਹੇ ਹਾਂ। ਔਰ ਮੈਂ ਇੱਕ ਬੇਨਤੀ ਲਾਸਟ 'ਚ ਹੋਰ ਕਰਨੀ ਚਾਹੂੰਗਾ, ਜਿਹੜੇ ਉਰੇ ਸਿਆਸਤ ਕਰਨ ਲਈ ਗੈਬ ਦੀ ਪੁਲੀ ਨੂੰ ਵਰਤਦੇ ਨੇ ਖਾਸ ਤੌਰ ਤੇ, ਔਰ ਉਰੇ ਆਉਂਦੇ ਨੇ ਚਾਰ ਕੁ ਬੰਦੇ ਖੜ੍ਹ ਕੇ ਉਰੇ ਗੈਬ ਦੀ ਪੁਲੀ ਤੇ ਫੋਟੋਆਂ ਖਿਚਾ ਕੇ ਇੱਕ ਵੀਡੀਓ ਜਿਹੀ ਬਣਾ ਕੇ ਪਾ ਕੇ ਤੁਰ ਜਾਂਦੇ ਨੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਖੰਨੇ ਨੂੰ ਬਖਸ਼ ਦਿਓ। ਤੁਸੀਂ ਇਹ ਜਿਹੜੀਆਂ ਸਿਆਸਤਾਂ ਨੇ ਗੈਬ ਦੀ ਪੁਲੀ ਤੇ ਖੜ੍ਹ ਕੇ ਨਾ ਕਰੋ। ਪ੍ਰਸ਼ਾਸਨ ਨੂੰ ਦਿਸ਼ਾ ਨਿਰਦੇਸ਼ ਜਾਰੀ ਹੋ ਚੁੱਕੇ ਨੇ। ਇੱਕ ਵਾਰ ਅਸੀਂ ਇਹਦੀ ਸਫਾਈ ਥੋਰੋ ਕਰਾਤੀ, ਦੁਬਾਰਾ ਫੇਰ ਤੋਂ ਅਸੀਂ ਇਹਦੀ ਜਿਹੜੀ ਹੈ ਸਫਾਈ ਕਰਾ ਕੇ ਇਹਦਾ ਜਿਹੜਾ ਕੰਮ ਹੈ ਉਹ ਦਰੁਸਤ ਕਰਕੇ ਦੇਵਾਂਗੇ।
ਤੇ ਲੋਕਾਂ ਦੇ ਵਿੱਚ ਮੰਤਰੀ ਸਾਹਿਬ ਇੱਕ ਬੜਾ ਡਰ ਆ ਵੀ ਜਿਹੜਾ ਇਹ ਫਲੱਡ ਰੂਟ ਆ, ਇਹ ਤਾਂ ਜੀ ਬੰਦ ਹੈ, ਇੱਥੋਂ ਪਾਣੀ ਨਿਕਲਣਾ ਨਹੀਂ ਹੈਗਾ, ਸ਼ਹਿਰ ਡੁੱਬ ਜੂਗਾ। ਲੋਕਾਂ ਨੂੰ ਕੀ ਜਿਹੜਾ ਭਰੋਸਾ ਦੇ?
ਦੇਖੋ, ਗੱਲ ਇਹ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਫਲੱਡ ਰੂਟ ਹੈ। ਸੱਚਾਈ ਤੋਂ ਕਦੇ ਜ਼ਿੰਦਗੀ 'ਚ ਮੁੱਕਰਿਆ ਨਹੀਂ ਜਾ ਸਕਦਾ। ਜਦੋਂ ਇਹ ਫਲੱਡ ਰੂਟ ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਸੀ, ਉਦੋਂ ਜਿਨ੍ਹਾਂ ਦੀਆਂ ਸਰਕਾਰਾਂ ਸੀ ਉਹ ਸਿਰਹਾਣੇ ਥੱਲੇ ਬਾਂਹ ਰੱਖੀ ਸੁੱਤੇ ਪਏ ਸੀ। ਉਹਨਾਂ ਦਾ ਕੀ ਕਸੂਰ ਜਿਨ੍ਹਾਂ ਨੇ ਉਰੇ ਜਗ੍ਹਾਵਾਂ ਲੈ ਲਈਆਂ ਜਾਂ ਜਿਨ੍ਹਾਂ ਨੇ ਉਰੇ ਮਤਲਬ ਕਿ ਪਹਿਲਾਂ ਤਾਂ ਦੇਖੋ ਕਿੱਡੀ ਕਿੱਡੀ ਮਾੜੀ ਗੱਲ ਹੈ ਕਿ ਕਿਹੜੇ ਬੰਦਿਆਂ ਨੇ ਜਿਹੜੇ ਨੈਚੁਰਲ ਕਾਜ਼ਵੇ ਨੇ ਕਿ ਉਹਨਾਂ 'ਚ ਜਾਣੀ ਕਿ ਲੋਕਾਂ ਨੂੰ ਇਜਾਜ਼ਤਾਂ ਦਿੱਤੀਆਂ ਕਿ ਤੁਸੀਂ ਉਰੇ ਆਪਣੇ ਕਲੋਨੀਆਂ ਕੱਟ ਕੇ ਤੁਰ ਜਾਓ। ਸੋ ਪ੍ਰੋਬਲਮ ਤਾਂ ਹੈ, ਇਹ ਤੋਂ ਕਦੇ ਮੁੱਕਰਿਆ ਨਹੀਂ ਜਾ ਸਕਦਾ, ਪਰ ਹੁਣ ਉਹਨਾਂ ਦਾ ਕਸੂਰ ਕੋਈ ਨਹੀਂ, ਮੈਂ ਉਹਨਾਂ ਨੂੰ ਦੋਸ਼ੀ ਨਹੀਂ ਦੇ ਸਕਦਾ। ਕਿਹਨਾਂ ਨੂੰ? ਜਿਨ੍ਹਾਂ ਨੇ ਜਗ੍ਹਾ ਲੈ ਲਈ। ਦੋਸ਼ੀ ਇਹ ਨੇ ਜਿਹੜੇ ਉਸ ਸਮੇਂ ਤਾਕਤਾਂ 'ਚ ਬੈਠੇ ਸੀਗੇ। ਸੋ ਕੋਈ ਨਹੀਂ, ਹੁਣ ਇਹਦਾ ਜਿਹੜਾ ਰੂਟ ਆ ਸੀ ਇੱਕ ਜਿਹੜਾ ਪਿਛਲੀ ਵਾਰ ਵੀ 2023 'ਚ ਬਣਾਇਆ ਸੀ, ਉਹ ਇਹਦੇ ਤੋਂ ਅੰਦਰ ਇੱਕ ਜਿਹੜਾ ਚੌਂਕ ਪੈਂਦਾ ਅੰਬੂਜਾ ਤੋਂ, ਉੱਥੋਂ ਅਸੀਂ ਡਿਵਰਟ ਕਰਕੇ ਇਹਨੂੰ ਬਾਹਰ ਲੈ ਗਏ ਸੀ ਪਾਣੀ ਨੂੰ। ਉਹ ਰੂਟ ਆਲਰੇਡੀ ਸਾਡੇ ਕੋਲ ਹੁਣ ਵੀ ਵਿਕਲਪ ਹੈਗਾ ਉਹਦਾ। ਜੇਕਰ ਵੈਸੇ ਤਾਂ ਇਹੀ ਜਿਹੀ ਕੋਈ ਹਲੇ ਆਪਣੇ ਕੋਲ ਅਲਾਮਤ ਹੈ ਨਹੀਂ, ਪਰ ਜੇਕਰ ਕੋਈ ਇਹੋ ਜਿਹੀ ਅਲਾਮਤ ਆਈ ਤਾਂ ਅਸੀਂ ਇਹ ਪ੍ਰੋਮਿਸ ਕਰਦੇ ਹਾਂ, ਅਸੀਂ ਕਿਸੇ ਕਿਸਮ ਦਾ ਕੋਈ ਨੁਕਸਾਨ ਕੋਸ਼ਿਸ਼ ਕਰਾਂਗੇ ਨਾ ਹੋਣ ਦਈਏ, ਅਸੀਂ ਇਹ ਰੂਟ ਫੇਰ ਉੱਧਰ ਦੀ ਕੱਢ ਕੇ ਲੈ ਜਾਈਏ।
ਮੰਤਰੀ ਸਾਹਿਬ, ਤੁਸੀਂ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਗਏ ਹੋ, ਓਵਰਆਲ ਪੰਜਾਬ ਦੀ ਹੁਣ ਸਿਚੁਏਸ਼ਨ ਕੀ ਆ?
ਬੜੀ ਮਾੜੀ ਸਿਚੁਏਸ਼ਨ ਹੈ ਜੀ। ਮੈਨੂੰ ਇੱਕ ਗੱਲ ਬੜੇ ਦੱਸਦੇ ਹੋਏ ਦੁੱਖ ਮਹਿਸੂਸ ਹੋ ਰਿਹਾ ਕਿ ਜਦੋਂ ਕਿਤੇ ਇਸ ਦੇਸ਼ ਸਾਡੇ ਭਾਰਤ ਨੂੰ ਜ਼ਰੂਰਤ ਪਈ ਹੈ, ਚਾਹੇ ਖੂਨ ਦੀ, ਚਾਹੇ ਪਸੀਨੇ ਦੀ, ਚਾਹੇ ਅੰਨ ਦੀ, ਚਾਹੇ ਪਾਣੀ ਦੀ, ਪੰਜਾਬ ਨੇ ਜੇਠੇ ਪੁੱਤ ਹੋਣ ਦਾ ਫਰਜ਼ ਅਦਾ ਕੀਤਾ, ਵੱਡਾ ਪੁੱਤ ਬਣ ਕੇ ਦਿਖਾਇਆ। ਪੰਜਾਬ ਨੇ ਇਹ ਸਿਰ ਤੇ ਬੰਨ੍ਹੀ ਪੱਗ ਹੈ ਜਿਹੜੀ ਪੰਜਾਬ ਦੇ, ਪੰਜਾਬ ਨੇ ਇਹਦਾ ਮੁੱਲ ਅਦਾ ਕੀਤਾ ਕਿ ਚਲੋ ਤੁਹਾਨੂੰ ਪਾਣੀ ਦੀ ਜ਼ਰੂਰਤ ਆ ਪਾਣੀ ਦੇਵਾਂਗੇ, ਅੰਨ ਦੀ ਜ਼ਰੂਰਤ ਆ ਅੰਨ ਦੇਵਾਂਗੇ, ਤੁਹਾਨੂੰ ਖੂਨ ਦੀ ਜ਼ਰੂਰਤ ਆ ਬਾਰਡਰਾਂ ਤੇ ਖੂਨ ਦੇਵਾਂਗੇ, ਦੇਸ਼ ਨੂੰ ਆਜ਼ਾਦੀ ਲੈ ਕੇ ਦੇਵਾਂਗੇ। ਪਰ ਜਦੋਂ ਅੱਜ ਪੰਜਾਬ ਤੇ ਸੰਕਟ ਪਿਆ, ਨਾ ਤਾਂ ਕੇਂਦਰ ਦੀ ਸਰਕਾਰ ਭਾਜਪਾ ਲੱਭ ਰਹੀ ਹੈ, ਲੱਭੀ ਨਹੀਂ, ਥਿਆਰੀ ਕਿੱਥੇ ਹੈ। ਕਿੱਡੀ ਕੁ ਸ਼ਰਮ ਦੀ ਗੱਲ ਹੈ ਕਿ ਅੱਜ ਇੱਕ ਸਟੇਟ ਪੂਰੀ ਡੁੱਬ ਚੁੱਕੀ ਹੋਵੇ ਔਰ ਫੂਡ ਬਾਊਲ ਹੋਣ ਦੇ ਨਾਤੇ ਇਹਨਾਂ ਨੂੰ ਤਾਂ ਚਾਹੀਦਾ ਸੀਗਾ, ਮੋਦੀ ਸਰਕਾਰ ਨੂੰ ਤਾਂ ਇਹ ਚਾਹੀਦਾ ਸੀ ਹੁਣ ਤੱਕ 5-10 ਹਜ਼ਾਰ ਕਰੋੜ ਰੁਪਈਆ ਲੈ ਕੇ ਉਰੇ ਪਹੁੰਚ ਜਾਂਦੇ, ਆ ਕੇ ਕਹਿੰਦੇ ਵੀ ਇੱਕ ਧੇਲੇ ਜਿੰਨਾ ਕਿਸੇ ਦਾ, ਪਰ ਨਹੀਂ ਆਏ। ਚਲੋ।
ਆ ਨਾਲ ਲੱਗਦਾ ਸੂਬਾ ਹਰਿਆਣਾ, ਉਦੋਂ ਤਾਂ ਕਹੀ ਗਏ ਸਾਡਾ BBMB ਚੋਂ ਪਾਣੀ ਦਾ ਸ਼ੇਅਰ ਦਿਓ। ਆ ਹੁਣ ਇੱਕ ਚਿੱਠੀ ਲਿਖੀ ਸੀ, ਕਹਿੰਦੇ ਜੀ ਜਿਹੜਾ ਸਾਡਾ ਸ਼ੇਅਰ ਵੀ ਬਣਦਾ ਉਹਦੇ ਚੋਂ ਵੀ ਘਟਾ ਦਿਓ। ਵਾਹ ਜੀ ਵਾਹ! ਜਦੋਂ ਤਾਂ ਪਾਣੀ ਦੀ ਜ਼ਰੂਰਤ ਆ ਉਦੋਂ ਰਾਜਸਥਾਨ ਨੂੰ ਵੀ ਚਾਹੀਦਾ, ਉਦੋਂ ਹਰਿਆਣੇ ਨੂੰ ਵੀ ਚਾਹੀਦਾ। ਜਦੋਂ ਡੁੱਬਣ ਨੂੰ ਆਵੇ ਫਿਰ ਸਾਨੂੰ ਨਹੀਂ ਪਾਣੀ ਚਾਹੀਦਾ, ਨਾ ਰਾਜਸਥਾਨ ਨੂੰ ਚਾਹੀਦਾ, ਨਾ ਹਰਿਆਣੇ ਨੂੰ। ਡੁੱਬਣ ਨੂੰ ਪੰਜਾਬ ਰੱਖਿਆ ਹੋਇਆ। ਮਤਲਬ ਇਹ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਹੈ, ਇਹ ਨਹੀਂ ਚਾਹੀਦਾ। ਪੰਜਾਬ ਨੇ ਜਦੋਂ ਆਪਣਾ ਫਰਜ਼ ਅਦਾ ਕੀਤਾ, ਅੱਜ ਇਹਨਾਂ ਨੂੰ ਵੀ ਫਰਜ਼ ਅਦਾ ਕਰਨਾ ਚਾਹੀਦਾ। ਹਾਂ, ਜਿੱਥੇ ਤੱਕ ਮੈਂ ਪੰਜਾਬੀਆਂ ਦੀ ਗੱਲ ਕਰਾਂ, ਮੈਂ ਸਲਾਮ ਕਰਦਾ ਪੰਜਾਬੀਆਂ ਨੂੰ। ਪੰਜਾਬ 'ਚ ਰਹਿੰਦਾ ਹਰ ਇੱਕ ਧਰਮ ਦਾ ਇਨਸਾਨ ਜਿਹੜਾ ਆਪਣੇ ਆਪ ਨੂੰ ਦਿਲੋਂ ਪੰਜਾਬੀ ਮੰਨਦਾ, ਜਾ ਕੇ ਦੇਖੋ ਉਹ ਕਿਵੇਂ ਡਟਿਆ ਪਿਆ ਉਹਨਾਂ ਏਰੀਆ 'ਚ। ਲੰਗਰਾਂ ਦੀਆਂ ਟਰਾਲੀਆਂ, ਰਸਦਾਂ ਦੀਆਂ ਟਰਾਲੀਆਂ, ਤੁਸੀਂ ਰਾਸ਼ਨ ਦੀਆਂ ਟਰਾਲੀਆਂ, ਪਾਣੀ ਦੀਆਂ ਟਰਾਲੀਆਂ, ਚਾਰੇ ਦੀਆਂ ਟਰਾਲੀਆਂ, ਪਸ਼ੂ ਦੇ ਫੀਡ ਦੀਆਂ ਟਰਾਲੀਆਂ ਐਦਾਂ ਉੱਥੇ ਜਾ ਰਹੀਆਂ ਭਰ ਕੇ, ਔਰ ਲੋਕ ਆਪ ਖੁਦ ਜਾ ਕੇ ਆਪ ਮੁਹਾਰੇ ਉਹਨਾਂ ਇਲਾਕਿਆਂ ਦੇ ਵਿੱਚ ਡਿਸਟਰੀਬਿਊਟ ਕਰ ਰਹੇ ਨੇ। ਕੋਈ ਕਿਸ਼ਤੀ ਲੈ ਕੇ ਪਹੁੰਚਿਆ ਹੋਇਆ ਹੈ, ਕੋਈ ਪਾਣੀਆਂ ਦੇ ਵਿੱਚ ਡੁੱਬ ਕੇ ਉੱਥੇ ਪਹੁੰਚ ਰਿਹਾ। ਮਤਲਬ ਹਰ ਇੱਕ ਚਾਰਾਜੋਈ ਕਰ ਰਹੇ ਨੇ ਕਿ ਅਸੀਂ ਆਪਣੇ ਪੰਜਾਬ ਨੂੰ ਦੁਬਾਰਾ ਪੈਰਾਂ ਸਿਰ ਖੜਾ ਕਰ ਸਕੀਏ। ਸੋ ਇਸ ਚੀਜ਼ ਦਾ ਸਾਡੇ ਦਿਲ 'ਚ ਰੰਜ ਆ ਬਹੁਤ ਵੱਡਾ ਕਿ ਅੱਜ ਕੇਂਦਰ ਸਰਕਾਰ ਨੂੰ ਸਾਡੇ ਬਰਾਬਰ ਖੜਨਾ ਚਾਹੀਦਾ ਸੀ। ਧੰਨਵਾਦ।
ਤੇ ਲੋਕਾਂ ਦੇ ਵਿੱਚ ਵੀ ਪੈਨਿਕ ਹੈ। ਖੰਨੇ ਦੇ ਵਿੱਚ ਪ੍ਰਸ਼ਾਸਨ ਨੇ ਕੀ ਪ੍ਰਬੰਧ ਕਰੇ ਨੇ, ਕੋਈ ਕੰਟਰੋਲ ਰੂਮ ਵਗੈਰਾ ਜਾਂ ਨੰਬਰ ਜਾਰੀ ਹੈਲਪ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਮਾਣਯੋਗ ਮੰਤਰੀ ਸਾਹਿਬ ਨੇ ਦੱਸਿਆ, ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਸਾਰਾ ਖੰਨੇ ਦਾ ਪ੍ਰਸ਼ਾਸਨ ਹੈ, ਉਹ ਸਾਰੇ ਹੀ ਪਬਲਿਕ ਦੀ ਸੇਵਾ ਲਈ ਅਸੀਂ ਸਾਰੇ ਹਰ ਵਕਤ ਹਾਜ਼ਰ ਹਾਂ ਔਰ ਤਤਪਰ ਹਾਂ। ਜਿਵੇਂ ਕਿ ਤੁਸੀਂ ਪਿਛਲੇ ਦਿਨਾਂ 'ਚ ਵੀ ਦੇਖਿਆ, ਆਪਣੇ ਗ੍ਰਿਡ ਦੇ ਵਿੱਚ ਪਾਣੀ ਭਰ ਗਿਆ ਸੀ, ਬਹੁਤ ਜ਼ਿਆਦਾ ਦਿੱਕਤ ਆ ਗਈ ਸੀ, ਬਟ ਸਾਡਾ ਇਹੀ ਪਰਪਸ ਸੀ ਕਿ ਪਬਲਿਕ ਦੀ ਸਹੂਲਤ ਲਈ ਸਮੇਂ ਸਿਰ ਬਿਜਲੀ ਸਪਲਾਈ ਚਾਲੂ ਕਰਤੀ ਜਾਵੇ। ਇਦਾਂ ਹੀ ਗੈਬ ਦੀ ਪੁਲੀ ਦੀ ਸਫਾਈ ਹੋਵੇ ਜਾਂ ਕਿਤੇ ਨੀਵੇਂ ਇਲਾਕਿਆਂ 'ਚੋਂ ਪਾਣੀ ਕੱਢਣ ਦੀ ਹੋਵੇ ਜ਼ਰੂਰਤ, ਤਾਂ ਅਨਫੋਰਚੂਨੇਟਲੀ ਪਿੱਛੇ ਜੇ 170 mm, ਜਿਹੜੀ ਕਿ ਇੱਕ ਰਿਕਾਰਡ ਵਰਖਾ ਹੈ, ਉਹ ਪਰਸੋਂ ਹੋਈ ਸੀਗੀ, ਤਾਂ ਉਹਦੇ ਕਰਕੇ ਮੈਂ ਸਮਝਦਾ ਸਿਟੀਜ਼ਨਸ ਨੂੰ ਦਿੱਕਤਾਂ ਆਈਆਂ, ਬਟ ਕੁਦਰਤ ਦੇ ਅੱਗੇ ਜਿਵੇਂ ਸਾਰਿਆਂ ਨੂੰ ਪਤਾ ਕੋਈ ਜ਼ੋਰ ਨਹੀਂ। ਪਰ ਫਿਰ ਵੀ ਅਸੀਂ ਸਾਰਾ ਖੰਨੇ ਦਾ ਤਤਪਰ, ਸਾਡੀ ਮਿਊਨਿਸਪਲ ਕੌਂਸਲ, ਸਾਡੇ BDPO ਸਾਹਿਬ, ਸਾਡਾ ਤਹਿਸੀਲ ਦਫ਼ਤਰ, ਅਸੀਂ ਸਾਰੇ ਤਤਪਰ ਹਾਂ। ਔਰ ਇੱਕ ਨੰਬਰ ਜਿਹੜਾ ਅਸੀਂ ਰੱਖਿਆ ਹੋਇਆ 221 343, 01628 221 343, ਇਹਦੇ ਤੇ ਕਿਤੇ ਵੀ ਸੰਪਰਕ ਕੀਤਾ ਜਾ ਸਕਦਾ ਹੈ। ਬਾਕੀ ਸਾਰੇ ਗਾਹੇ ਬਗਾਹੇ ਅਫਸਰ ਸਾਹਿਬਾਨ ਨੇ, ਕਾਉਂਸਲਰ ਸਾਹਿਬਾਨ ਨੇ, ਸਰਪੰਚ ਸਾਹਿਬਾਨ ਨੇ, ਨੰਬਰਦਾਰ ਨੇ, ਸਾਡੇ ਪੋਲੀਟੀਕਲ ਨੁਮਾਇੰਦੇ ਨੇ, ਟੀਮ ਹੈ, ਸਾਰੇ ਹੀ ਤੁਸੀਂ ਮੀਡੀਆ ਕਿਸੇ ਦੇ ਰਾਹੀਂ ਵੀ, ਜ਼ਰੀਏ ਵੀ ਰਾਹੀਂ ਤੁਸੀਂ ਕਦੇ ਵੀ ਸਾਨੂੰ ਮੈਸੇਜ ਕਰੋਗੇ, ਉਹਦਾ ਅਸੀਂ ਹਰ ਤਰੀਕੇ ਨਾਲ ਰਿਸਪੌਂਸ ਲਈ ਹਮੇਸ਼ਾ ਤਤਪਰ ਰਹਾਂਗੇ। ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ, ਪੈਨਿਕ ਨਾ ਹੋਇਆ ਜਾਵੇ। ਜਿੱਥੋਂ ਤੱਕ ਹੋ ਸਕੇ ਜਿਹੜੇ ਲੋਕਾਂ ਦੀ ਵੀ ਹੈਗੀ ਆ, ਆਪਣੀਆਂ ਛੱਤਾਂ ਦਾ ਰੇਨ ਵਾਟਰ ਹਾਰਵੈਸਟਿੰਗ ਕੀਤਾ ਜਾਵੇ। ਬੂੰਦ ਬੂੰਦ ਜੇ ਆਪਾਂ ਬਚਾ ਸਕੀਏ ਪਾਣੀ ਦੀ, ਨਾਲੇ ਤਾਂ ਸਾਡਾ ਧਰਤੀ ਦਾ ਪਾਣੀ ਰੀਚਾਰਜ ਹੋਏਗਾ, ਨਾਲੇ ਸਾਨੂੰ ਇੱਕਦਮ ਜਿਹੜੀ ਪੈਂਦੀ ਬਾਰਿਸ਼ ਹੈ ਉਹਦੇ ਤੋਂ ਰਾਹਤ ਮਿਲੇਗੀ।
ਜਿਹੜਾ ਸਾਡਾ ਸੀਵਰ ਸਿਸਟਮ ਬਣਾਇਆ ਜਾਂਦਾ, ਇਹ ਐਵਰੇਜਸ ਦੇ ਹਿਸਾਬ ਨਾਲ ਬਣਿਆ ਹੁੰਦਾ ਕਿ 30 mm, 40 mm ਬਾਰਿਸ਼ ਹੋ ਜੇ, ਜਦੋਂ ਬਹੁਤ 10 ਗੁਣਾ ਬਾਰਿਸ਼ ਹੋ ਗਈ ਤੇ ਇਹਦੇ ਕੋਈ ਵੀ ਨਹੀਂ ਰੋਕ ਸਕਦਾ, ਤਾਂ ਹੀ ਗਲੀਆਂ 'ਚ ਪਾਣੀ ਭਰਿਆ। ਸੋ ਮੇਰੀ ਗੁਜ਼ਾਰਿਸ਼ ਹੈ ਜਿਹੜੇ ਵੀ ਲੋਕ, ਵੈਸੇ ਤਾਂ ਸਰਕਾਰਾਂ ਨੇ ਇਹ ਮੈਂਡੇਟਰੀ ਕਰਤਾ ਕਿ 300 ਮੀਟਰ ਸਕੁਏਅਰ ਤੋਂ ਉੱਪਰ ਜਿਹੜਾ ਵੀ ਘਰ ਬਣੇਗਾ ਉਹਦੇ 'ਚ ਵਾਟਰ ਰੀਚਾਰਜ ਸਿਸਟਮ ਜ਼ਰੂਰੀ ਬਣੇਗਾ, ਸਾਰੀਆਂ ਕਮਰਸ਼ੀਅਲ ਬਿਲਡਿੰਗਾਂ 'ਚ ਜ਼ਰੂਰੀ ਬਣੇਗਾ, ਸਾਰੀਆਂ ਇੰਡਸਟਰੀਆਂ ਜ਼ਰੂਰੀ ਬਣੇਗਾ। ਅਸੀਂ ਆਉਣ ਵਾਲੇ ਸਮੇਂ 'ਚ ਇਹਦੀ ਪੜਤਾਲ ਵੀ ਕਰਾਂਗੇ ਔਰ ਮੈਂ ਈਓ ਬੀਡੀਪੀਓ ਸਾਹਿਬਾਨ ਇਹਨਾਂ ਨੂੰ ਇਹ ਵੀ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਕਿ ਸਾਰੇ ਹੀ ਪਬਲਿਕ ਸਾਡਾ ਸਹਿਯੋਗ ਦੇਵੇ ਔਰ ਸਮਾਜੀ ਸੰਸਥਾਵਾਂ, ਜਿਵੇਂ ਸਰ ਨੇ ਦੱਸਿਆ, ਸਾਰੀਆਂ ਜਿਹੜੀਆਂ ਹਰ ਇੱਕ ਤਰੀਕੇ ਨਾਲ ਪੰਜਾਬ ਦੀ ਸੇਵਾ ਕਰ ਰਹੀਆਂ। ਸਾਡੀ ਗੁਜ਼ਾਰਿਸ਼ ਹੈ ਹਰ ਤਰੀਕੇ ਨਾਲ ਜਿਹੜਾ ਆਪਣੇ ਪੰਜਾਬੀਆਂ ਦੇ ਨਾਲ ਖੜਿਆ ਜਾਵੇ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਾਣਯੋਗ ਮੰਤਰੀ ਸਾਹਿਬ ਦਾ ਵੀ ਧੰਨਵਾਦ, ਇਹਨਾਂ ਨੇ ਬਹੁਤ ਟਾਈਮ ਸਮੇਂ ਚੋਂ ਕੱਢਿਆ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਖੰਨੇ ਦੀ ਸੇਵਾ ਲਈ ਇਹ ਸਮਾਂ ਕੱਢਿਆ ਔਰ ਹੁਣ ਇਹਨਾਂ ਵੱਲੋਂ ਜੋ ਵੀ ਨਿਰਦੇਸ਼ ਸਾਨੂੰ ਦਿੱਤੇ ਗਏ ਅਸੀਂ ਉਹਨਾਂ ਦੀ ਅੰਨ੍ਹੇ ਪਾਲਣਾ ਕਰਾਂਗੇ। Thank you.